ਇਸ ਟਾਈਮ ਅਸੀਂ ਪਹੁੰਚੇ ਪਿੰਡ ਕਲਵਾਣੂ, ਜਿੱਥੇ ਪਿਛਲੇ ਅ, ਦਿਨੀ ਇੱਕ ਬਿੱਲੇ ਨਾਮ ਬਿੱਲੇ ਨਾਮ ਦੇ ਵਿਅਕਤੀ ਦੀ ਅ, ਮੌਤ ਹੋ ਗਈ ਸੀ, ਜਿਸ ਦਾ ਅ, ਸ਼- ਕਤਲ ਹੋਇਆ ਗਿਆ ਤੇ ਉਸ ਦੀ ਬਾਡੀ ਹੈ ਜਿਹੜੀ ਖੇਤਾਂ ਦੇ ਵਿੱਚੋਂ ਮਿਲੀ ਆ। ਅਸ- ਅੱਜ ਅਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਉਸ ਦੀ ਬਾਡੀ ਹੈ ਜਿਹੜੀ ਹਥਾਈ ਦੇ ਵਿੱਚ ਰੱਖੀ ਗਈ ਹੈ। ਇਸ ਟਾਈਮ ਅਸੀਂ ਪਹੁੰਚੇ ਹਾਂ ਪਿੰਡ ਕਲਵਾਣੂ, ਜਿੱਥੇ ਪਿਛਲੇ ਦਿਨੀ ਕਤਲ ਹੋਇਆ ਸੀ। ਉਸ ਕਤਲ ਦੀ ਗੁੱਥੀ ਹੈ ਜਿਹੜੀ ਪੁਲਿਸ ਉਸ ਨੂੰ ਸੁਲਝਾਉਣ ਦੇ ਵਿੱਚ ਲੱਗੀ ਹੋਈ ਹੈ ਤੇ ਕੁਛ ਦੋ ਬੰਦੇ ਵੀ ਅਰੈਸਟ ਕੀਤੇ ਨੇ ਜਿਨ੍ਹਾਂ ਤੇ ਦੋਸ਼ ਲੱਗਿਆ ਹੈ। ਗੁਰਵਿੰਦਰ ਸਿੰਘ ਦੇ ਜਿਹੜਾ ਕਤਲ ਹੋਇਆ ਹੈ, ਉਸ ਦੇ ਦੋਸ਼ ਦੇ ਵਿੱਚ ਦੋ ਬੰਦਿਆਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਅੱਜ ਇਸ ਦੀ ਬਾਡੀ ਇੱਥੇ ਡੈਥ ਹੋਈ ਹੋਈ ਹੈ। ਅੱਜ ਪੰਜ ਛੇ ਦਿਨ ਹੋ ਗਏ ਨੇ ਤੇ ਜਿਸ ਨੂੰ ਹਥਾਈ ਦੇ ਵਿੱਚ ਇਹ ਮੰਦਰ ਹੈ ਤੇ ਇਸ ਹਥਾਈ ਦੇ ਵਿੱਚ ਇਸ ਦੀ ਬਾਡੀ ਨੂੰ ਰੱਖਿਆ ਗਿਆ ਹੈ ਤੇ ਪਰਿਵਾਰ ਦੀ ਮੰਗ ਹੈ ਕਿ ਦੋਸ਼ੀਆਂ ਨੂੰ ਫੜਿਆ ਜਾਵੇ। ਤਾਂ ਇੱਥੇ ਬਜ਼ੁਰਗ ਵੀ ਬੈਠੇ ਨੇ, ਪਿੰਡ ਦੇ ਮੋਹਤਬਰ ਬੰਦੇ ਨੇ ਜਿਹੜੇ ਉਹ ਵੀ ਬੈਠੇ ਨੇ। ਕੋਸ਼ਿਸ਼ ਕਰਾਂਗੇ ਸੱਚ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ। ਜੁੜੇ ਰਹੋ ਡੀ ਇਲੈਵਨ ਨਿਊਜ਼ ਪੰਜਾਬ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚਿਆ ਡੀਐਸਪੀ ਦਫ਼ਤਰ ਪਾਤੜਾਂ, ਜਿੱਥੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਪਿਛਲੇ ਦਿਨੀ ਜੋ ਕਲਵਾਣੂ ਪਿੰਡ ਦੇ ਵਿੱਚ ਕਤਲ ਹੋਇਆ ਸੀ, ਉਸ ਕਤਲ ਦੀ ਗੁੱਥੀ ਨੂੰ ਪੁਲਿਸ ਵੱਲੋਂ ਇੱਕ ਟੀਮ ਬਣਾ ਕੇ ਬਰੀਕੀ ਨਾਲ ਸੁਲਝਾਇਆ ਗਿਆ ਹੈ ਤੇ ਇਸ ਗੁੱਥੀ ਨੂੰ ਸੁਲਝਾ ਕੇ ਦੋ ਦੋਸ਼ੀ ਨੇ ਜਿਹੜੇ ਕਤਲ ਕਰਨ ਵਾਲੇ ਕਥਿਤ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ ਤੇ ਜੋ ਕਲਵਾਣੂ ਕਤਲ ਹੋਇਆ ਉਸ ਦਾ ਕਾਤਲ ਦੇ ਕਤਲ ਦੇ ਦੋਸ਼ੀ ਨੇ ਜਿਹੜੇ ਇਸ ਟਾਈਮ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਨੇ ਤੇ ਇਸ ਟਾਈਮ ਇਹਨਾਂ ਨੂੰ ਪੁਲਿਸ ਰਿਮਾਂਡ ਦੇ ਉੱਤੇ ਅ, ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ ਰਿਮਾਂਡ ਤੇ ਲਿਆ ਜਾਊਗਾ ਤੇ ਅਗਲੀ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾਊਗੀ।
ਹਾਂ, ਨਾਰੇਬਾਜ਼ੀ ਹੈ ਕੱਟਿਆਂ ਮੈਂ ਜਾਨ ਹੋਈ ਤਾਂ ਹੀ ਹੈ। ਨਾਲ ਹਾਂ, ਬਰੀਕੀ ਨਾਲ ਤੇ ਬਰੀਕੀ ਥੋੜਾ ਹੋ ਸਕਦਾ ਯਾਰ। ਅਗਲਾ ਦੱਸ ਰਿਹਾ ਵੀ ਮੈਂ ਊਆ ਤੇ ਮਾਰਿਆ ਦਾ, ਊਆ ਤੇ ਚੁੱਕਿਆ, ਊਆ ਕੱਟ ਕੇ ਮੈਂ ਸਾਰਾ ਦੱਸ ਰਿਹਾ।
ਜਿੱਥੋਂ ਜਿੱਥੋਂ ਦੀ ਬਾਡੀ ਨੂੰ ਲੈ ਕੇ ਗਏ ਨੇ, ਉਸ ਜਗ੍ਹਾ ਤੋਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ। ਉਹਨਾਂ ਦੀ ਪੈੜ ਦੱਬੀ ਜਾ ਰਹੀ ਹੈ। ਨਾਲ ਨੇ ਉਹ ਦੋਨੋਂ ਕਾਤਲ ਨੇ ਜਿਹੜੇ ਉਹ ਨਾਲ ਨੇ, ਕਥਿਤ ਕਾਤਲ ਨੇ ਜਿਹੜੇ ਉਹ ਦੋਨੋਂ ਨਾਲ ਨੇ ਤੇ ਉਹ ਦੱਸ ਰਹੇ ਨੇ ਕਿੱਥੋਂ ਦੀ ਅਸੀਂ ਬਾਡੀ ਨੂੰ ਲੈ ਕੇ ਲੰਘੇ ਹਾਂ ਤੇ ਪੁਲਿਸ ਵੱਲੋਂ ਇਸ ਦੀ ਇਨਵੈਸਟੀਗੇਸ਼ਨ ਬੜੀ ਬਰੀਕੀ ਨਾਲ ਕੀਤੀ ਜਾ ਰਹੀ ਹੈ।
ਕਲਵਾਣੂ ਘੱਗੇ ਦੇ ਕਲਵਾਣੂ ਪਿੰਡ 'ਚ ਇੱਕ ਡੈੱਡ ਬੋਡੀ ਮਿਲੀ ਸੀਗੀ, ਜਿਸ ਵਿਅਕ ਉਸ ਵਿਅਕਤੀ ਦਾ ਨਾਮ ਗੁਰਵਿੰਦਰ ਸਿੰਘ ਏਲੀਅਸ ਬਿੱਲਾ ਸੀ, ਜਿਸ ਦੀ ਉਮਰ ਪੈਂਤੀ ਛੱਤੀ ਸਾਲ ਸੀ ਤੇ ਉਹ ਅ, ਨਹਿਰ ਦੇ ਨੇੜੇ ਇੱਕ ਪਹੀ ਤੇ ਉਹਦੀ ਜਿਹੜੀ ਡੈੱਡ ਬੋਡੀ ਮਿਲੀ ਸੀਗੀ। ਤੇ ਉਸ ਤੋਂ ਬਾਅਦ ਅਸੀਂ ਮੁਕੱਦਮਾ ਨੰਬਰ ਤਿਰਾਸੀ ਦਰਜ ਰਜਿਸਟਰ ਕਰ ਲਿਆ ਸੀਗਾ ਤਿੰਨ ਸੌ ਦੋ ਦੇ ਵਿੱਚ ਤੇ ਉਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਵੀ ਇਸ ਵਿਅਕਤੀ ਦਾ ਕਤਲ ਗੁਰਜੀਤ ਸਿੰਘ ਤੇ ਜਸ਼ਨਪ੍ਰੀਤ ਸਿੰਘ ਨਾਂ ਦੇ ਦੋ ਵਿਅਕਤੀਆਂ ਨੇ ਕੀਤਾ, ਕਿਉਂਕਿ ਜਸ਼ ਅ, ਗੁਰਜੀਤ ਸਿੰਘ ਤੇ ਮ੍ਰਿਤਕ ਆਪਸ ਪੁਰਾਣੇ ਦੋਸਤ ਸੀਗੇ ਤੇ ਗੁਰਜੀ ਅ, ਮ੍ਰਿਤਕ ਦੇ ਸਬੰਧ ਜਿਹੜੇ ਗੁਰਜੀਤ ਸਿੰਘ ਦੀ ਪਤਨੀ ਨਾਲ ਬਣ ਗਏ ਸੀ। ਤੇ ਉਸ ਤੋਂ ਬਾਅਦ ਗੁਰ- ਅ, ਨੂੰ ਗੁਰਜੀਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀਗਾ ਤੇ ਉਹਨੇ ਇਸ ਗੱਲ ਤੇ ਗੁੱਸਾ ਕਰਕੇ ਜਿਹੜਾ ਗੁ- ਅ, ਗੁਰੂ ਅ, ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ।
ਕਿਸ ਤਰ੍ਹਾਂ ਅੰਜਾਮ ਦਿੱਤਾ ਕਤਲ ਨੂੰ, ਸ਼ੁਰੂ ਤੋਂ ਲੈ ਕੇ ਜਿਹੜਾ ਕਤਲ ਹੋਇਆ ਜਿਹੜੀ ਇੱਥੇ?
ਜਿਹੜਾ ਗੁਰਵਿੰਦਰ ਸਿੰਘ ਸੀਗਾ, ਉਹ ਰਾਤ ਨੂੰ ਘਰ ਦੇ ਪਿਛਲੀ ਸਾਈਡ ਤੋਂ ਅੰਦਰ ਵੜਦਾ ਹੁੰਦਾ ਸੀਗਾ ਰਾਤ ਨੂੰ।
ਹੂੰ।
ਉਸ ਸਮੇਂ ਜਿਹੜਾ ਗੁਰਜੀਤ ਸਿੰਘ ਘਰੇ ਨਹੀਂ ਸੀ ਹੁੰਦਾ। ਕੁਛ ਦਿਨ ਤੋਂ ਗੁਰਜੀਤ ਸਿੰਘ ਨੂੰ ਸ਼ੱਕ ਹੋ ਗਿਆ ਸੀ ਵੀ ਕੋਈ ਵਿਅਕਤੀ ਜਿਹੜਾ ਸਾਡੇ ਘਰੇ ਵੜਦਾ, ਤਾਂ ਉਹ ਲੁੱਕ ਕੇ ਬੈਠ ਕੇ ਦੇਖਣ ਲੱਗ ਗਿਆ ਸੀ ਤੇ ਉਸਨੇ ਇਹਦੀ ਸ਼ਨਾਖਤ ਕਰ ਲਈ ਸੀ। ਸ਼ਨਾਖਤ ਕਰਕੇ ਉਹ ਬਾਰਾਂ ਤਰੀਕ ਰਾਤ ਨੂੰ, ਗਿਆਰਾਂ ਬਾਰਾਂ ਦੀ ਰਾਤ ਨੂੰ ਉਸਨੇ ਇਸ ਨੂੰ ਜੀਰੀ ਵਿੱਚ ਹੀ ਸਿੱਟ ਕੇ ਇਸ ਦਾ ਕਤਲ ਕਰ ਦਿੱਤਾ ਤੇ ਦੋ ਜਣਿਆਂ ਨੇ ਰਲ ਕੇ ਉਹਦੀ ਡੈੱਡ ਬੋਡੀ ਉੱਥੋਂ ਚੱਕ ਕੇ ਨਹਿਰ ਦੇ ਨੇੜੇ ਸਿੱਟਿਆ ਸੀ।
ਸਰ, ਕੋਈ ਹਥਿਆਰ ਵੀ ਬਰਾਮਦ ਹੋਇਆ ਹੈ?
ਹਥਿਆਰ ਅਸੀਂ ਬਰਾਮਦ ਕਰਾਂਗੇ, ਕਿਉਂਕਿ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਨਹਿਰ 'ਚ ਸਿੱਟਿਆ, ਜੋ ਅਸੀਂ ਨਹਿਰ 'ਚੋਂ ਬਰਾਮਦ ਕਰਵਾਵਾਂਗੇ।
ਕਬੂਲਨਾਮਾ ਕੀਤਾ ਜੀ ਉਹਨਾਂ ਨੇ?
ਕੀ ਕੁਛ ਅ, ਵਾਰਦਾਤ ਲਈ ਕੀ ਕੁਛ ਵਰਤਿਆ ਗਿਆ ਹਥਿਆਰ ਜਿਹੜਾ ਕੀ ਕੁਛ ਵਰਤਿਆ ਗਿਆ?
ਇੱਕ ਲੋਹਾ ਨੁਮਾ ਜਿਹੜਾ ਚੀਜ਼ ਸੀ ਘੋਪ ਜੀ, ਉਹਦੇ ਪਿੱਛੇ ਲੱਕੜ ਦਾ ਜਿਹੜਾ ਦਸਤਾ ਲੱਗਿਆ ਹੋਇਆ ਸੀ, ਉਹਨੂੰ ਉਹਨੇ ਵਰਤਿਆ ਤੇ ਉਹਦੇ ਨਾਲ ਹੀ ਕਤਲ ਕੀਤਾ।
ਕਬੂਲਨਾਮਾ ਕੀਤਾ ਜੀ ਇਹਨਾਂ ਨੇ ਆਰੋਪੀਆਂ ਨੇ?
ਇਹਨਾਂ ਨੇ ਆਪਦਾ ਕਬੂਲਨਾਮਾ ਕੀਤਾ ਹੈ ਇਸ ਗੱਲ ਦਾ।
ਨਾਲ ਕੋਈ ਬੰਦੇ ਹੋਰ ਵੀ ਇਹਦੇ ਵਿੱਚ?
ਜੇਕਰ ਕੋਈ ਤਫਤੀਸ਼ ਹੋਰ ਕੋਈ ਵਿਅਕਤੀ ਸਾਹਮਣੇ ਆਏ ਤਾਂ ਅਸੀਂ ਉਹਨਾਂ ਨੂੰ ਵੀ ਨਾਮਜ਼ਦ ਕਰਾਂਗੇ।
ਪਰਿਵਾਰ ਨਾਲ ਗੱਲ ਹੋਈ, ਪੀੜਤ ਪਰਿਵਾਰ ਨਾਲ, ਵੀ ਡੈੱਡ ਬੋਡੀ ਸੇ ਸੰਸਕਾਰ ਨਹੀਂ ਕਰਦੇ ਜੀ?
ਪੀੜਤ ਪਰਿਵਾਰ ਨਾਲ ਗੱਲ ਚੱਲ ਰਹੀ ਹੈ ਵੀ ਜਿਹੜਾ ਅਸੀਂ ਦੋਸ਼ੀਆਂ ਨੂੰ ਫੜ ਲਿਆ, ਤੁਸੀਂ ਇਹਨਾਂ ਦਾ ਸੰਸਕਾਰ ਕਰ ਦਿਓ।
ਵੀ ਇਹ ਕਹਿੰਦੇ ਵੀ ਹੋਰ ਵੀ ਨਾਲ ਦੋਸ਼ੀ ਹੈਗੇ ਨੇ ਵਿੱਚ ਇਹਦੇ 'ਚ।
ਫਿਲਹਾਲ ਸਾਡੇ ਕੋਲੇ ਦੋ ਦੋਸ਼ੀਆਂ ਦਾ ਹੀ ਨਾਮ ਆਇਆ। ਜੇਕਰ ਕੋਈ ਹੋਰ ਦੋਸ਼ੀ ਹੈ ਕਿਤੇ ਆਊਗਾ ਵਿੱਚ ਨਾਮ ਤਾਂ ਅਸੀਂ ਨਾਮਜ਼ਦ ਕਰ ਦਾਂਗੇ।
ਗ੍ਰਿਫਤਾਰ ਕਿੰਨੇ ਬੰਦੇ ਜੀ?
ਦੋ ਵਿਅਕਤੀ ਹੀ ਗ੍ਰਿਫਤਾਰ ਕੀਤੇ ਗਏ ਨੇ।
ਨਾਂ ਦੱਸਿਓ ਉਹਨਾਂ ਦੇ ਜੀ।
ਉਹਨਾਂ ਦਾ ਨਾਮ, ਇੱਕ ਦਾ ਨਾਮ ਗੁਰਜੀਤ ਸਿੰਘ, ਦੂਸਰੇ ਦਾ ਨਾਮ ਜਸ਼ਨਪ੍ਰੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਸਾਰੇ ਜੀ?
ਇਹ ਕਲਵਾਣੂ ਦੇ ਰਹਿਣ ਵਾਲੇ ਨੇ।
ਅਗਲੀ ਕਾਰਵਾਈ ਤੁਹਾਡੀ?
ਸਾਡੇ ਵੱਲੋਂ ਅਰੈਸਟਾ ਪਾ ਕੇ ਜਿਹੜਾ ਚਲਾਨ ਅਦਾਲਤ 'ਚ ਦੇ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊ।